Punjab ਦੇ ਲੁਧਿਆਣਾ ਦੇ ਵਿੱਚ ਅੱਜ ਸਵੇਰੇ ਤਾਜਪੁਰ ਹਾਈਵੇ ਪੁਲ ਦੇ ਉੱਪਰ ਇੱਕ ਤੇਜ਼ ਰਫ਼ਤਾਰ ਟਰੱਕ ਚਾਲਕ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਡਰਾਈਵਰ ਨੂੰ ਨੀਂਦ ਦੀ ਝਪਕੀ ਆਉਣ ਕਰਕੇ ਇਹ ਸਾਰਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਇਹ ਟਰੱਕ ਆਪਣਾ ਸੰਤੁਲਨ ਖੋ ਕੇ ਅੱਗੇ ਜਾ ਕੇ ਟਰੱਕ ਦੇ ਵਿੱਚ ਵੱਜਾ ਅਤੇ ਹਾਦਸਾ ਇੰਨਾ ਭਿਆਨਕ ਸੀ ਕਿ ਟਰੱਕ ਦਾ ਕੈਬਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਮਰਨ ਵਾਲਾ ਡਰਾਈਵਰ ਸਟੀਅਰਿੰਗ ਅਤੇ ਕੈਬਨ ਦੇ ਵਿੱਚ ਫਸ ਗਿਆ। ਮਰਨ ਵਾਲੇ ਡਰਾਈਵਰ ਦਾ ਨਾਮ ਸੁਖਦੇਵ ਦੱਸਿਆ ਜਾ ਰਿਹਾ। ਉਹ ਝਾਂਡਲੀ ਤੋਂ ਫਗਵਾੜਾ ਗੱਡੀ ਲੈ ਕੇ ਜਾ ਰਿਹਾ ਸੀ। ਟਰੱਕ ਡਰਾਈਵਰ ਅਰਜੁਨ ਨੇ ਕਿਹਾ ਕਿ ਪਾਣੀਪਤ ਤੋਂ ਸ਼੍ਰੀਨਗਰ ਬਲਾਕ ਲੈ ਕੇ ਜਾ ਰਿਹਾ ਸੀ ਅਤੇ ਸਮਰਾਲਾ ਚੌਂਕ ਨਜ਼ਦੀਕ ਤਾਜਪੁਰ ਪੁਲ ਦੇ ਉੱਪਰ ਉਸ ਦਾ ਟਰੱਕ ਕਰੀਬ 20 ਜਾਂ 30 ਦੀ ਸਪੀਡ ਤੇ ਜਾ ਰਿਹਾ ਸੀ ਅਤੇ ਪਿੱਛੇ ਤੋਂ ਤੇਜ਼ ਰਫ਼ਤਾਰ ਟਰੱਕ ਚਾਲਕ ਨੇ ਉਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਅਤੇ ਉਸ ਨੇ ਟਰੱਕ ਤੋਂ ਬਾਹਰ ਆ ਕੇ ਦੇਖਿਆ ਤਾਂ ਪਿੱਛੇ ਟੱਕਰ ਮਾਰਨ ਵਾਲੇ ਡਰਾਈਵਰ ਦੀ ਮੌਤ ਹੋ ਚੁੱਕੀ ਸੀ। ਉੱਥੇ ਜਦੋਂ ਉਸ ਨੇ ਸ਼ੋਰ ਮਚਾਇਆ ਤਾਂ ਉਸ ਨੇ ਰਾਹਗੀਰ ਟਰੱਕ ਚਾਲਕਾਂ ਨੂੰ ਰੋਕਿਆ ਅਤੇ ਮ੍ਰਿਤਕ ਡਰਾਈਵਰ ਨੂੰ ਬਾਹਰ ਕੱਢਣ ਦੇ ਲਈ ਕਾਫੀ ਕੋਸ਼ਿਸ਼ਾਂ ਕੀਤੀਆਂ, ਪਰ ਉਹ ਬਾਹਰ ਨਹੀਂ ਨਿਕਲ ਸਕਿਆ। ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਘਟਨਾ ਸਥਾਨ ਤੇ ਟ੍ਰੈਫਿਕ ਜ਼ੋਨ ਇੰਚਾਰਜ ਦੀਪਕ ਕੁਮਾਰ ਪਹੁੰਚੇ ਅਤੇ ਪੁਲਿਸ ਕਰਮਚਾਰੀਆਂ ਨੇ ਤੁਰੰਤ NHAI ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਅਤੇ ਮੌਕੇ ਤੇ ਕਟਰ ਮਸ਼ੀਨ ਮੰਗਵਾ ਕੇ ਉਸ ਨੂੰ ਕੈਬਨ ਦੇ ਵਿੱਚੋਂ ਬਾਹਰ ਕੱਢਿਆ ਅਤੇ ਆਖਿਰ ਕਰੀਬ 3 ਘੰਟੇ ਕ੍ਰੇਨ ਦੀ ਮਦਦ ਦੇ ਨਾਲ ਕੈਬਨ ਦਾ ਸਟੀਅਰਿੰਗ ਖਿੱਚ ਕੇ ਉਸ ਨੂੰ ਬਾਹਰ ਕੱਢਿਆ ਗਿਆ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਉਹ ਸੌਂ ਗਿਆ ਡਰਾਈਵਰ, ਸੌਂ ਗਿਆ ਕਿਤੇ, ਨੀਂਦ ਆ ਗਈ ਉਹਨੂੰ, ਇਸ ਕਾਰਨ ਹਾਦਸਾ ਹੋ ਗਿਆ। ਹੋਰ ਕੋਈ ਉਹ ਹਾਂਜੀ।
ਨਾਲੇ ਕਹਿੰਦੇ ਕੰਨਾਂ ਦੇ ਹੈੱਡਫੋਨ ਲੱਗੇ ਸੀ।
ਨਹੀਂ, ਕੋਈ ਨਾਮ ਨਹੀਂ ਪਤਾ ਲੱਗਾ। ਉਹ ਮੌਕੇ ਤੇ ਝਟ ਜਿਉਂਦਾ ਰਿਹਾ, ਮੁੜ ਕੇ ਡੈੱਡ ਹੋ ਗਿਆ। ਜ਼ਿਆਦਾ ਚਿਰ ਉਹਦਾ ਪਤਾ ਨਹੀਂ ਲੱਗਿਆ। ਔਰ ਇਹਨਾਂ ਵੀ ਦਵਾ ਦਵ ਸੁਵਿਧਾ ਤਾਂ ਪੂਰੀ ਹੋ ਗਈ ਸੀ, ਐਂਬੂਲੈਂਸਾਂ ਵੀ ਆ ਗਈਆਂ ਸੀ, ਰੋਡ ਵਾਲੇ ਵੀ ਸਾਰੇ ਆ ਗਏ ਸੀ, ਠੀਕ ਹੈ ਨਾ, ਮੁਲਾਜ਼ਮ ਪੁਲਿਸ ਵੀ ਆ ਗਈ ਸੀ, ਪਰ ਉਹ ਫਾਂਸੀ ਇੰਨਾ ਚੁੱਕਾ ਸੀ ਵਿੱਚ, ਉਹਦਾ ਲੱਤਾਂ ਲੁੱਤਾਂ ਕੱਟ ਕੇ ਨਿਕਲਣਾ।
ਬਾਕੀ ਐਂਬੂਲੈਂਸ ਤੇ ਭੇਜਦਾ ਬੰਦਿਆਂ ਨੂੰ।
ਹਾਂਜੀ ਹਾਂਜੀ, ਨਹੀਂ ਨਹੀਂ, ਇਕੱਲਾ ਡਰਾਈਵਰ ਸੀ ਜੀ।
ਕੱਲੇ।
हाँ जी, क्या नाम है आपका?
अर्जुन सिंह।
अर्जुन जी, मामला क्या हुआ?
मामला जी, पानीपत से मैं श्रीनगर जा रहा था तो फ्लाईओवर चढ़ रहा था, तो पीछे से ओवर स्पीड गाड़ी आई। हेडफोन उसके अभी भी कान में लटक रहे हैं वो डेड बॉडी में। तो पता नहीं नींद आ गई, पीछे से उसने गाड़ी मारी ज़ोर से। मेरे को तो पता नहीं चला क्या हो गया, कुछ दिखा भी नहीं। पूरी पूरी गाड़ी पीछे दिख नहीं रही थी।
अर्जुन जी, आपकी गाड़ी कहाँ से आ रही है?
पानीपत से।
लोड क्या लिया इसमें?
ब्लॉक है जी लोड।
कहाँ जाना?
श्रीनगर।
कितने बजे एक्सीडेंट हुआ है?
ये सुबह हुआ कोई 6:50 के आसपास।
जब आपको पता चला कि आपकी गाड़ी के पीछे गाड़ी लग गई है, तो उसके बाद आपने क्या किया?
मैंने फिर गाड़ी से उतर के दूसरी गाड़ी वाली जो आ जा रहे थे उनको रोका, फिर बंदे को बाहर निकाले, फंस गया बंदा, इसकी जान बचानी है। तो बहुत मेरी सब जो ड्राइवर भाई है अपने हेल्प की उन्होंने, लेकिन नहीं निकाल पाए क्योंकि ज़्यादा ज़्यादा फंस गए। गाड़ी में एक ही बंदा था।
आपकी गाड़ी में कितने बंदे थे?
एक ही है मैं भी।
लोड आपका कितना है?
लोड मेरे पास है 34 टन।
34।
हाँ जी।
ਸਾਨੂੰ 7:55 ਤੇ ਇਨਫੋਰਮੇਸ਼ਨ ਮਿਲੀ ਆ। ਠੀਕ ਹੈ ਜੀ, ਅਸੀਂ ਇੱਥੇ ਮੌਕੇ ਤੇ ਆਏ ਆ, ਉਦੋਂ ਹਾਦਸਾ ਵਾਪਰ ਚੁੱਕਾ ਸੀਗਾ। ਠੀਕ ਹੈ, ਫਿਰ ਅਸੀਂ ਟੋਲ ਹਾਈਵੇ ਵਾਲਿਆਂ ਨੂੰ ਕੀਤਾ, ਟੈਲੀਫੋਨ ਕੀਤਾ ਨਾ, ਅਰੇਂਜਮੈਂਟ ਕੀਤਾ, ਕਿਉਂਕਿ ਬਾਜ਼ਾਰ ਖੁੱਲ੍ਹਾ ਨਹੀਂ ਸੀਗਾ, ਜਿਸ ਕਰਕੇ ਜਿਹੜਾ ਵੀ ਆਪਣੇ ਇੰਨੀ ਜਲਦੀ ਇੰਤਜ਼ਾਮ ਨਹੀਂ ਹੋ ਸਕਿਆ। ਇਹ ਹੁਣੇ ਹਾਈਵੇ ਵਾਲੇ ਆਏ ਸੀਗੇ ਆਪਣੇ ਕੋਲ, ਹਾਈਵੇ ਵਾਲੇ ਆ ਕੇ ਇਹਨੂੰ ਕੱਟ ਕੇ ਇਹਨੂੰ ਆਪਾਂ ਕੱਢਿਆ, ਡੈੱਡ ਬੋਡੀ ਨੂੰ ਕੱਢਿਆ। ਐਂਬੂਲੈਂਸ ਵੀ ਆਪਣੇ ਮੌਕੇ ਤੇ ਪਹਿਲਾਂ ਹੀ ਆ ਗਈ ਸੀਗੀ। ਹਾਂਜੀ,
ਸਰ, ਗੱਡੀ ਕਿੱਥੋਂ ਕਿੱਥੇ ਜਾ ਰਹੀ ਸੀ?
ਇਹ ਨਹੀਂ ਜੀ ਪਤਾ ਜੀ।
ਸਰ, ਇਹ ਹਾਦਸਾ ਹੋਣ ਦਾ ਕੀ ਕਾਰਨ ਕੀ ਸਾਹਮਣੇ ਆਏ ਨੇ ਜੀ ਮਾੜਾ ਉਹਦੇ ਬਾਰੇ ਮਾੜਾ ਜਾਣਕਾਰੀ ਦਿਓ।
ਇਹ ਹਾਲੇ ਪਤਾ ਪੁੱਛਿਆ ਨਹੀਂ
ਇਹ ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਸਰ। ਉਹ ਜਿਹੜਾ ਬੰਦਾ ਮਾਰੀ ਗਿਆ ਉਹ ਕੀ ਦੱਸ ਸਕਦਾ ਕਿੱਥੋਂ ਆਇਆ ਮੈਂ?
ਕਿੰਨੇ ਬੰਦਿਆਂ ਦੀ ਮੌਤ ਹੋਈ ਆ?
ਦੱਸੋ।
ਕੋਈ ਗੱਡੀ ਦੇ ਮਾਲਕਾਂ ਦਾ ਨਾਲ ਰਾਬਤਾ ਕਾਇਮ ਹੋਇਆ ਜੀ?
ਮਾਲਕਾਂ ਨਾਲ ਰਾਬਤਾ, ਮਾਲਕ ਆ ਗਏ ਉਹਨਾਂ ਦੇ।
ਅੱਛਾ ਜੀ,
ਜਿੱਦਾਂ ਤੰਗੀ ਹੋਰ ਉੱਪਰ ਤੋਂ ਗੱਡੀ ਆ, ਉਹ ਆ ਗਏ, ਮਾਲਕ ਆ ਗਏ ਉਹਨਾਂ ਦੇ। ਠੀਕ ਹੈ ਜੀ, ਇਹ ਮੁੰਡੇ ਅਰਜਨ ਦੀ ਗੱਡੀ ਆ, ਇਹ ਮੁੰਡਾ ਮਾਲਕ ਹੈ ਖੁਦ ਆਪ।
ਠੀਕ ਹੈ ਜੀ। ਅੱਛਾ, ਇਸ ਜਿਹੜਾ ਐਕਸੀਡੈਂਟ ਹੋਇਆ, ਇਹ ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ ਜੀ?
ਕਿੰਨੇ ਬੰਦਿਆਂ ਦੀ ਮੌਤ ਹੋਈ ਹੈ ਜੀ?
ਇੱਕੋ ਬੰਦਾ ਹੀ ਜੀ। ਗੱਡੀ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਕੱਢਿਆ ਵਿੱਚੋਂ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।